ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਜੀ ਹੁਣ ਫਸਲਾਂ ਜਿਹੜੀਆਂ ਚੱਲ ਰਹੀਆਂ ਵਾ, ਮੂੰਗੀ, ਮਾਂਹ ਤੇ ਮੱਕੀ, ਇਹਨਾਂ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਸੋ ਪਹਿਲਾਂ ਗੱਲ ਕਰਦੇ ਹਾਂ ਜੀ ਮਾਵਾਂ ਦੀ। ਮਾਵਾਂ ਦੇ ਰੇਟਾਂ ਨੇ ਇਸ ਵਾਰ ਕਿਸਾਨਾਂ ਦੀਆਂ ਜੇਬਾਂ ਭਰਤੀਆਂ। ਬਹੁਤ ਵਧੀਆ ਜਿਹੜੇ ਝਾੜ ਵੀ ਵਧੀਆ ਤੇ ਜਿਹੜਾ ਰੇਟ ਉਸ ਤੋਂ ਵੀ ਜ਼ਿਆਦਾ ਵਧੀਆ ਜਿਹੜਾ ਉਹ ਚੱਲੀ ਜਾਂਦਾ ਵਾ। ਸੋ ਜੇ ਇਹਨਾਂ ਦੇ ਰੇਟ ਦੀ ਗੱਲ ਕਰ ਲਈਏ ਤਾਂ ਸਾਡੇ ਲਾਗੇ ਜਿਹੜੀਆਂ ਮੰਡੀਆਂ ਵਾ ਦੋ ਮੇਨ ਜਿੱਥੇ ਜ਼ਿਆਦਾ ਇਹ ਵਿਕਦੇ ਆ, ਜੰਡਿਆਲਾ ਗੁਰੂ ਅਤੇ ਤਰਨ ਤਾਰਨ ਮੰਡੀ। ਇੱਥੇ ਜਿਹੜੇ ਰੇਟ ਆ ਉਹ ਚੱਲ ਰਿਹਾ 8800 ਤੋਂ ਲੈ ਕੇ ਅਤੇ 9200 ਰੁਪਈਏ ਤੱਕ ਮਾਂਹ ਵਿਕ ਰਿਹਾ ਅਤੇ ਮੂੰਗੀ ਜਿਹੜੀ ਆ ਉਹ 7000 ਤੋਂ ਲੈ ਕੇ ਅਤੇ 7500 ਰੁਪਈਏ ਤੱਕ ਇੱਥੇ ਵੀ ਜਿਹੜੀ ਉਹ ਵਿਕ ਰਹੀ ਆ। ਸੋ ਮੱਕੀ ਦੀ ਗੱਲ ਕਰ ਲੈਂਦੇ ਅੱਗੇ ਜੀ। ਮੱਕੀ ਦੇ ਰੇਟ ਵੀ ਇਸ ਵਾਰ ਬਹੁਤ ਵਧੀਆ ਚੱਲ ਰਹੇ ਆ ਅਤੇ ਝਾੜ ਵੀ ਜਿਹੜਾ ਮੱਕੀ ਦਾ, ਗਿੱਲੀ ਮੱਕੀ ਦਾ ਤਕਰੀਬਨ 65 ਕੁਇੰਟਲ ਤੱਕ ਝਾੜ ਨਿਕਲ ਰਿਹਾ ਮੱਕੀ ਦਾ। ਸੋ ਇਹਦਾ ਜੇ ਰੇਟ ਗਿੱਲੀ ਮੱਕੀ ਦਾ ਆਪਾਂ ਰੇਟ ਦੀ ਗੱਲ ਕਰ ਲਈਏ ਤਾਂ ਗਿੱਲੀ ਮੱਕੀ ਜਿਹੜੀ ਆ ਉਹ 1400 ਰੁਪਈਏ ਤੋਂ ਲੈ ਕੇ ਅਤੇ 1500 ਰੁਪਈਏ ਤੱਕ ਵਿਕ ਰਹੀ ਹੈ ਇਸੇ ਮੰਡੀਆਂ ਦੇ ਵਿੱਚ। ਤਰਨ ਤਾਰਨ ਅਤੇ ਜੰਡਿਆਲਾ ਗੁਰੂ ਜ਼ਿਆਦਾ ਵਿਕ ਰਹੀ ਹੈ। ਸੁਲਤਾਨਪੁਰ ਵੀ ਜਿਹੜਾ ਰੇਟ ਇੱਥੇ ਕੀ ਚੱਲ ਰਿਹਾ। ਅਤੇ ਜੇ ਸੁੱਕੀ ਮੱਕੀ ਦੀ ਗੱਲ ਕਰ ਲਈਏ, ਇੱਕ ਧੁੱਪ ਲਵਾ ਕੇ ਸੁਕਾ ਕੇ ਜਿਹੜੀ ਮੱਕੀ ਆ ਉਹ 2000 ਤੋਂ ਲੈ ਕੇ 2200 ਰੁਪਈਏ ਤੱਕ ਜਿਹੜੀਆਂ ਸਾਰੀਆਂ ਮੰਡੀਆਂ ਦੇ ਵਿੱਚ ਵਿਕ ਰਹੀ ਆ। ਸੋ ਹੋਰ ਨਵੀਂ ਅਪਡੇਟ ਆਉਂਦੀ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਧੰਨਵਾਦ।